ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਲਡੀ ਬਰਾੜ ਗੈਂਗਸਟਰ, ਜਿਹੜਾ ਇੰਡੀਆ ਤੋਂ ਭਗੌੜਾ ਹੋ ਕੇ ਕੈਨੇਡਾ ਚਲਾ ਗਿਆ ਸੀ, ਕੈਨੇਡਾ ਜਾ ਕੇ ਸਿੱਧੂ ਮੂਸੇ ਵਾਲੇ ਨੂੰ ਕਤਲ ਕਰਨ ਵਾਸਤੇ ਵਿਉਂਤਬੰਦੀ ਬਣਦੀ ਹੈ। ਸਿੱਧੂ ਮੂਸੇ ਵਾਲੇ ਦਾ ਕਤਲ ਹੋ ਜਾਂਦਾ ਹੈ, ਪੁਲਿਸ ਐਕਸ਼ਨ ਕਰਦੀ ਹੈ। ਉਦੋਂ ਬਾਅਦ ਵਿੱਚ ਉਹ ਭੱਜ ਕੇ ਅਮਰੀਕਾ ਦੇ ਵਿੱਚ ਚਲਾ ਜਾਂਦਾ ਹੈ ਤੇ ਅਮਰੀਕਾ ਦੇ ਵਿੱਚ ਬੈਠ ਕੇ ਜਾਂ ਕੈਨੇਡਾ ਵਿੱਚ ਬੈਠ ਕੇ ਉਹਨੇ ਬੇਸ਼ੁਮਾਰ ਫਿਰੌਤੀਆਂ ਲਈਆਂ ਇੰਡੀਆ ਦੇ, ਖਾਸ ਕਰਕੇ ਪੰਜਾਬ ਦੇ ਵਪਾਰੀਆਂ ਦੇ ਕੋਲੋਂ ਕਰੋੜਾਂ ਰੁਪਈਆ ਲੁੱਟਿਆ ਫਿਰੌਤੀਆਂ ਰਾਹੀਂ। ਤੇ ਅੱਜ ਜਿਹੜਾ ਇੰਡੀਅਨ ਸਰਕਾਰ ਨੇ ਫੈਸਲਾ ਸੁਣਾਇਆ ਉਹਨੂੰ ਅੱਤਵਾਦੀ ਐਲਾਨਣ ਦਾ, ਮੈਂ ਕਹਿੰਦਾ ਬਹੁਤ ਵੱਡੀ ਕਾਰਵਾਈ ਕੀਤੀ ਹੈ। ਇਹਦੇ ਨਾਲ ਜਿਹੜੇ ਹੋਰ ਵੀ ਗੈਂਗਸਟਰ ਇੱਥੋਂ ਭਗੌੜੇ ਹੋ ਕੇ ਅਮਰੀਕਾ ਜਾਂ ਕੈਨੇਡਾ ਵਿੱਚ ਬੈਠੇ ਨੇ, ਤੇ ਉਹਨਾਂ ਦੀ ਵੀ ਨਾਨੀ ਚੇਤੇ ਆਊ ਉਹਨਾਂ ਨੂੰ ਖਾਸ ਕਰਕੇ। ਤੇ ਮੈਂ ਇੱਥੇ ਗੱਲ ਇੱਕ ਹੋਰ ਕਹਿਣੀ ਹੈ, ਸਿਮਰਨਜੀਤ ਮਾਨ ਨੇ ਜਦੋਂ ਇਲੈਕਸ਼ਨ ਲੜੀ ਸੀ ਨਾ, ਜਿਮਨੀ ਚੋਣ ਸੰਗਰੂਰ ਦੀ, ਉਦੋਂ ਉਹਨੇ ਦੋ ਮੌਤਾਂ ਦੇ ਸਹਾਰੇ ਇਲੈਕਸ਼ਨ ਲੜੀ ਸੀ। ਇੱਕ ਦੀਪ ਸਿੱਧੂ ਦਾ ਕਤਲ ਹੋਇਆ ਤੇ ਦੂਜੇ ਪਾਸੇ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ। ਤੇ ਇਹ ਕ੍ਰੈਡਿਟ ਸਿਮਰਨਜੀਤ ਮਾਨ ਨੇ ਲਿਆ ਸੀ, ਯੂਥ ਨੂੰ ਗੁੰਮਰਾਹ ਕਰਕੇ ਉਹਨੇ ਇਲੈਕਸ਼ਨ ਜਿੱਤੀ ਸੀ। ਤੇ ਨਾਲ ਹੀ ਉੱਥੇ ਉਹਨੇ ਇੱਕ ਬਿਆਨ ਦਿੱਤਾ ਸੀ, ਉਹਨੇ ਕਿਹਾ ਸੀ ਕਿ ਜਿੰਨੇ ਵੀ ਗੈਂਗਸਟਰ ਨੇ ਆਓ ਸਾਡੇ ਨਾਲ ਮਿਲ ਕੇ ਕੰਮ ਕਰੋ, ਜਾਣੀ ਕਿ ਸਿਮਰਨਜੀਤ ਸਿੰਘ ਮਾਨ ਦਾ ਇਹ ਬਿਆਨ ਸੀ। ਤੇ ਅੱਜ ਇੰਡੀਅਨ ਸਰਕਾਰ ਨੇ ਗੋਲਡੀ ਬਰਾੜ ਨੂੰ ਅੱਤਵਾਦੀ ਐਲਾਨਿਆ। ਹੁਣ ਜਿਹੜੇ ਸਿਮਰਨਜੀਤ ਮਾਨ ਦੇ ਚਮਚੇ ਨੇ ਉਹਨਾਂ ਤੇ ਸਵਾਲ ਹੈ, ਸਿਮਰਨਜੀਤ ਮਾਨ ਤੇ ਵੀ ਸਵਾਲ ਹੈ। ਜੇ ਗੋਲਡੀ ਬਰਾੜ ਅੱਤਵਾਦੀ ਹੈ ਤਾਂ ਸਿਮਰਨਜੀਤ ਮਾਨ ਵੀ ਅੱਤਵਾਦੀ ਹੈ। ਇੱਕ ਇਹਨੇ ਬਿਆਨ ਦਿੱਤਾ ਸੀ ਕਿ ਸ਼ਹੀਦ ਭਗਤ ਸਿੰਘ ਅੱਤਵਾਦੀ ਹੈ। ਹਾਲਾਂਕਿ ਮੇਰਾ ਉਸ ਬਿਆਨ ਦੇ ਨਾਲ ਬਹੁਤਾ ਕੋਈ ਤਾਲੁਕਾਤ ਨਹੀਂ, ਪਰ ਜਿਹੜੀ ਉਹਦੀ ਸ਼ਬਦਾਵਲੀ ਸੀ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਭਗਤ ਸਿੰਘ ਨੂੰ ਉਹਨੇ ਅੱਤਵਾਦੀ ਕਿਹਾ। ਤੇ ਹੁਣ ਜਦੋਂ ਭਾਰਤ ਸਰਕਾਰ ਨੇ ਅੱਤਵਾਦੀ ਜਾਣੀ ਕਿ ਐਲਾਨ ਦਿੱਤਾ ਗੋਲਡੀ ਬਰਾੜ ਨੂੰ, ਤਾਂ ਹੁਣ ਕਿਤੇ ਨਾ ਕਿਤੇ ਸਿਮਰਨਜੀਤ ਮਾਨ ਨੂੰ ਵੀ ਸੋਚਣਾ ਪੈਣਾ, ਉਹਦੇ ਚਮਚਿਆਂ ਨੂੰ ਵੀ ਸੋਚਣਾ ਪੈਣਾ ਕਿ ਜੇ ਗੋਲਡੀ ਬਰਾੜ ਅੱਤਵਾਦੀ ਹੈ ਤਾਂ ਸਿਮਰਨਜੀਤ ਮਾਨ ਵੀ ਅੱਤਵਾਦੀ ਹੈ। ਉਹਦਾ ਕਾਰਨ ਕਾਰਨ ਇਹ ਹੈ, ਜਦੋਂ ਸਿਮਰਨਜੀਤ ਮਾਨ ਕਹਿੰਦਾ ਕਿ ਆਓ ਰਲ ਕੇ ਕੰਮ ਕਰੀਏ ਗੈਂਗਸਟਰਾਂ ਨੂੰ, ਤਾਂ ਇਹਦਾ ਮਤਲਬ ਤਾਰਾਂ ਜੁੜੀਆਂ ਹੋਈਆਂ ਨੇ। ਜੇ ਤਾਰਾਂ ਜੁੜੀਆਂ ਹੋਈਆਂ ਨੇ, ਫਿਰ ਦੂਜੀ ਗੱਲ ਹੋਰ ਸੁਣ ਲਓ, ਜਿਹੜੀ ਫਿਰੌਤੀਆਂ ਦੀ ਰਕਮ ਮੋਟੀ ਲਈ ਆ ਨਾ ਵਪਾਰੀਆਂ ਦੇ ਕੋਲੋਂ, ਉਹ ਰਕਮ ਦੇ ਵਿੱਚੋਂ ਸਿਮਰਨਜੀਤ ਮਾਨ ਦੇ ਕੋਲੇ ਵੀ ਫਿਰੌਤੀਆਂ ਦੀ ਰਕਮ ਗਈ ਹੈ, ਇਹਦੇ ਵਿੱਚ ਕੋਈ ਸ਼ੰਕਾ ਨਹੀਂ, ਇਹ ਸਾਨੂੰ ਯਕੀਨ ਦੇ ਨਾਲ ਮੰਨਣਾ ਪੈਣਾ ਹੈ। ਚਲੋ ਇਹ ਜਿਹੜੀਆਂ ਕਤੀੜਾਂ ਹੁੰਦੀਆਂ ਨੇ, ਭਾਵੇਂ ਗੋਲਡੀ ਬਰਾੜ ਹੋਵੇ ਭਾਵੇਂ ਸਿਮਰਨਜੀਤ ਮਾਨ ਹੋਵੇ, ਇਹ ਕੁੱਤਿਆਂ ਵਾਲਾ, ਕਤੀੜਾਂ ਵਾਲਾ, ਖੱਚਾਂ ਵਾਲਾ ਇਹਨਾਂ ਨੇ ਕੰਮ ਕਰਨਾ ਹੁੰਦਾ, ਉਹ ਕੰਮ ਇਹ ਕਰੀ ਜਾਂਦੇ ਨੇ। ਪਰ ਮੈਂ ਜਿਹੜੇ ਵਪਾਰੀ ਲੋਕ ਨੇ, ਬਿਜ਼ਨਸਮੈਨ ਲੋਕ ਨੇ, ਜਿਨ੍ਹਾਂ ਤੋਂ ਫਿਰੌਤੀਆਂ ਲਈਆਂ ਗਈਆਂ ਸੀ, ਉਹਨਾਂ ਦੇ ਹੱਕ ਵਿੱਚ ਪਹਿਲਾਂ ਵੀ ਸੀ, ਅੱਜ ਵੀ ਆ। ਮੈਂ ਇੱਕ ਅਪੀਲ ਭਾਰਤ ਸਰਕਾਰ ਨੂੰ ਇਹ ਕਰਨੀ ਹੈ ਕਿ ਜੇ ਤੁਸੀਂ ਐਕਸ਼ਨ ਲਿਆ ਹੈ ਗੋਲਡੀ ਬਰਾੜ ਤੇ, ਉਹਨੂੰ ਅਮਰੀਕਾ ਤੋਂ ਇੰਡੀਆ ਲਿਆਂਦਾ ਜਾਵੇ, ਇੰਡੀਆ ਲਿਆ ਕੇ ਉਹਨੂੰ ਸਿੱਧੇ ਤੌਰ ਤੇ ਫਾਂਸੀ ਦੇ ਕੇ ਮੌਤ ਦੇ ਘਾਟ ਉਤਾਰਿਆ ਜਾਵੇ, ਕਿਉਂਕਿ ਸਿੱਧੂ ਮੂਸੇ ਵਾਲੇ ਦਾ ਕਤਲ ਗੋਲਡੀ ਬਰਾੜ ਨੇ ਕਰਾਇਆ, ਕੋਈ ਸ਼ੱਕ ਨਹੀਂ। ਤੇ ਉਸ ਬੱਚੇ ਨੇ ਬਹੁਤ ਵੱਡੇ ਵੱਡੇ ਸੁਪਨੇ ਲਏ ਸੀ। ਕਿਤੇ ਉਹ ਕਹਿੰਦਾ ਸੀ, ਕਹਿੰਦਾ ਬੈਕਵਰਡ ਏਰੀਆ ਹੈਗਾ ਮਾਨਸਾ ਦਾ, ਮੈਂ ਇੱਥੇ ਜਿਹੜਾ ਹਸਪੀਟਲ ਹੈ, ਉਹ ਹਸਪੀਟਲ ਕਿਹੜਾ ਬਣਾਉਣਾ ਚਾਹੁੰਦਾ ਸੀ। ਲੋਕਾਂ ਦੇ ਮਨਾਂ ਦੇ ਵਿੱਚ ਇਹ ਫੁਰਨੇ ਜਾਂ ਸੁਪਨੇ ਰਹਿ ਗਏ। ਤੇ ਮੈਂ ਯਾਦ ਕਰਾ ਦੇਵਾਂ, ਕੈਂਸਰ ਦਾ ਹਸਪੀਟਲ ਬਣਾਉਣ ਵਾਸਤੇ ਉਹਨੇ ਆਪਣੇ ਮਨ ਦੇ ਵਿੱਚ ਇੱਕ ਸੁਪਨਾ ਲਿਆ ਸੀ ਤੇ ਉਹ ਸੁਪਨੇ ਮਨ ਦੇ ਵਿੱਚ ਰਹਿ ਗਏ, ਉਹ ਚਾਅ ਅਧੂਰੇ ਰਹਿ ਗਏ। ਤੇ ਇਹਨਾਂ ਪਾਪੀਆਂ ਨੇ, ਗੋਲਡੀ ਬਰਾੜ ਵਰਗਿਆਂ ਨੇ ਜਾਂ ਬਿਸ਼ਨੋਈ ਵਰਗਿਆਂ ਨੇ ਸਿੱਧੂ ਮੂਸੇ ਵਾਲੇ ਦਾ ਕਤਲ ਕੀਤਾ, ਇੱਕ ਮਾਂ ਦੇ ਕੋਲੋਂ ਪੁੱਤ ਖੋਇਆ ਤੇ ਪਤਾ ਨਹੀਂ ਲੋਕਾਂ ਦੀਆਂ ਉਮੀਦਾਂ ਤੇ ਪਾਣੀ ਫੇਰਿਆ, ਕੀ ਕੁਛ ਉਸ ਬੱਚੇ ਨੇ ਕਰਨਾ ਸੀ। ਸਵਾਦ ਆ ਗਿਆ ਜਿਹੜਾ ਅੱਜ ਉਹਨੂੰ ਅੱਤਵਾਦੀ ਐਲਾਨਿਆ ਗਿਆ। ਤੇ ਮੈਂ ਕਹਿੰਦਾ ਸਿਮਰਨਜੀਤ ਮਾਨ ਨੂੰ ਵੀ ਨਾਲ ਹੀ ਅੱਤਵਾਦੀ ਕਹੋ। ਮੈਂ ਅੱਜ ਤੋਂ ਅੱਤਵਾਦੀ ਸਿਮਰਨਜੀਤ ਮਾਨ ਨੂੰ ਜ਼ਰੂਰ ਕਵਾਂਗਾ। ਜੇ ਗੋਲਡੀ ਬਰਾੜ ਅੱਤਵਾਦੀ ਹੈ ਨਾ, ਤਾਂ ਸਿਮਰਨਜੀਤ ਮਾਨ ਵੀ ਅੱਤਵਾਦੀ ਹੈ, ਇਹ ਸਾਨੂੰ ਠੋਕ ਕੇ ਕਹਿਣਾ ਪੈਣਾ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।